ਮਿੰਟੂ ਜੀ, ਪਿਛਲੇ ਕੁਝ ਟਾਈਮ ਤੋਂ ਆਪਾਂ ਵੇਖਦੇ ਹਾਂ ਕਿ ਕੁਝ ਆਡੀਓਜ਼ ਲੀਕ ਹੁੰਦੀਆਂ ਨੇ ਤੇ ਆਡੀਓਜ਼ ਦੇ ਬਹੁਤ ਵੱਡੇ ਵੱਡੇ ਮਸਲੇ ਬਣ ਜਾਂਦੇ ਆ। ਇੱਕ ਆਡੀਓ ਜਤਿੰਦਰ ਸਿੰਘ ਭੰਗੂ ਹੋਰਾਂ ਦੀ ਫਿਰ ਰਹੀ ਹੈ ਇੱਧਰ ਉੱਧਰ, ਵਾਇਰਲ ਹੋਈ ਹੈ। ਉਹਦੇ 'ਚ ਆਡੀਓ ਦੇ ਵਿੱਚ ਨਾ ਕਈ ਵੱਡੇ ਨਾਮ ਆ ਰਹੇ ਆ, ਕਈ ਵੱਡੇ ਨਾਮਾਂ ਬਾਰੇ ਗੱਲਬਾਤ ਹੋ ਰਹੀ ਹੈ। ਇਹ ਕੀ ਮਸਲਾ ਹੈ ਜੀ? ਕੀ ਆਡੀਓ ਹੈ ਤੇ ਕਿੰਨੀ ਕੁ ਸੱਚ ਹੈ?
ਦੇਖੋ, ਕੱਲ ਇਹਦੇ 'ਚ ਕੰਪਲੇਂਟ ਗਈ ਆ ਡੀਜੀਪੀ ਨੂੰ।
ਜੀ।
ਅਰਸ਼ਦੀਪ ਸਿੰਘ ਕਲੇਰ ਇਹਨਾਂ ਦੇ ਹੈਗੇ ਆ ਨੌਜਵਾਨ ਸਪੋਕਸਪਰਸਨ, ਅਕਾਲੀ ਦਲ ਦੇ ਅਫੀਸ਼ੀਅਲ ਸਪੋਕਸਪਰਸਨ ਆ।
ਹੂੰ
ਦਰਅਸਲ ਕੀ ਹੈ ਕਿ ਭੁੰਦੜ ਸਾਹਿਬ ਨੇ ਜਦੋਂ ਏਕੇ ਦੀ ਅਪੀਲ ਕੀਤੀ, ਉਸ ਵੇਲੇ ਇੱਕ ਚੈਨਲ ਨੇ ਕਲੇਰ ਸਾਹਿਬ ਨੂੰ ਵੀ ਲਿਆ ਹੋਇਆ ਸੀਗਾ ਤੇ ਨਾਲ ਲਿਆ ਹੋਇਆ ਸੀਗਾ ਚਰਨਜੀਤ ਸਿੰਘ ਬਰਾੜ ਹੋਰਾਂ ਨੂੰ।
ਹੂੰ
ਇੱਥੇ ਮੈਂ ਛੋਟੀ ਜਿਹੀ ਗੱਲ ਇੱਕ ਹੋਰ ਜੋੜ ਦੇਵਾਂ ਕਿ ਕੱਲ ਜਿਹੜੀ ਆਪਾਂ ਭਰਤੀ ਦੇ ਮਾਮਲੇ 'ਚ ਗੱਲ ਕੀਤੀ ਸੀ, ਤਾਂ ਜੋ ਭਰਤੀ ਮੁਹਿੰਮ ਚਲਾ ਰਹੇ ਨੇ ਉਹਨਾਂ ਨੇ ਸਾਡੇ ਜ਼ਰੀਏ ਗੱਲ ਸਾਫ਼ ਕੀਤੀ ਹੈ ਕਿ ਦਰਅਸਲ ਕਿਤੇ ਨਾ ਕਿਤੇ ਮਿਸਕਮਿਊਨੀਕੇਟ ਹੋ ਜਾਂਦਾ ਹੈ ਕਿ ਦਰਅਸਲ ਜਿਹੜੀ ਉਹ ਮਿਸ ਕਾਲ ਮਾਰਨ ਵਾਲੀ ਗੱਲ ਹੈ ਨਾ, ਕਿ ਉਹ ਸਿਰਫ ਕਾਪੀਆਂ ਵਾਸਤੇ ਆ, ਨਾ ਕਿ ਮੈਂਬਰਸ਼ਿਪ ਵਾਸਤੇ ਆ।
ਹੂੰ ਜੀ। ਹੂੰ ਜੀ।
ਤਾਂ ਚਲੋ ਇਹ ਵੀ ਮੈਂ ਕਲੀਅਰ ਕਰ ਦੇਵਾਂ, ਉਹਨਾਂ ਨੇ ਸਾਡੇ ਤੱਕ ਸੁਨੇਹਾ ਭਿਜਵਾਇਆ ਸੀਗਾ, ਉਹ ਵੀ ਪ੍ਰੋਗਰਾਮ ਸੁਣਦੇ ਹੋਣੇ ਨੇ, ਤਾਂ ਉਹਨਾਂ ਨੇ ਕਿਹਾ ਕਿ ਕਿਤੇ ਉਹ ਹੋ ਸਕਦਾ ਕਿ ਜਿਹੜਾ ਅੱਗੇ ਆਨਲਾਈਨ ਹੋਵੇ, ਹਾਂਜੀ, ਕਿ ਹੋ ਜਾਂਦਾ।
ਹੂੰ ਜੀ ਜੀ। ਉਹ ਮੈਸੇਜ ਕਈ ਵਾਰੀ ਗਲਤ ਕਨਵੇ ਹੋ ਜਾਂਦਾ ਹੈ।
ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਕਿਸੇ ਫਿਲਮ ਜਾਂ ਮਿਊਜ਼ਿਕ ਇੰਡਸਟਰੀ ਦੇ ਬੰਦੇ ਨੇ ਇਸ ਤਰ੍ਹਾਂ ਕੋਸ਼ਿਸ਼ ਕੀਤੀ ਸੀ ਤੇ ਸਾਡੇ ਤੱਕ ਗੱਲ ਪਹੁੰਚਾਈ।
ਹੂੰ ਜੀ।
ਖੈਰ, ਹੁਣ ਆਈਏ ਆਡੀਓ ਵੱਲ। ਇਹਨਾਂ ਨੇ ਸ਼ਿਕਾਇਤ ਦਿੱਤੀ ਤਾਂ ਉਹ ਮਾਮਲਾ ਕੀ ਸੀਗਾ ਕਿ ਜਦੋਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਏਕੇ ਦੀ ਅਪੀਲ ਕੀਤੀ ਤੇ ਠੀਕ ਉਸੇ ਮੌਕੇ ਤੇ ਜਿਹੜਾ ਇੱਕ ਟੈਲੀਵਿਜ਼ਨ ਚੈਨਲ ਸੀਗਾ ਉਸਨੇ ਦੋਨਾਂ ਹੀ ਆਗੂਆਂ ਨੂੰ ਲੈ ਲਿਆ।
ਹੂੰ
ਜਦੋਂ ਔਨ ਏਅਰ ਲੈ ਲਿਆ ਤੇ ਉੱਥੇ ਕਲੇਰ ਸਾਹਿਬ ਨੇ ਆਖਿਆ ਕਿ ਤੁਸੀਂ ਮੰਡੀ ਬੋਰਡ ਦੇ ਦਫ਼ਤਰਾਂ 'ਚ ਮੀਟਿੰਗਾਂ ਕਰਦੇ ਜੇ, ਖਾਸ ਤੌਰ ਤੇ ਏਜੰਸੀਆਂ ਦਾ ਵੀ ਕਹਿ ਲਓ ਕਿਤੇ ਨਾ ਕਿਤੇ ਜ਼ਿਕਰ ਆਇਆ।
ਹੂੰ ਜੀ।
ਉਸ ਤੇ ਬਰਾੜ ਸਾਹਿਬ ਨੇ ਰਿਪਲਾਈ ਕੀਤਾ, ਜਵਾਬ ਦਿੱਤਾ।
ਹੂੰ ਜੀ।
ਗੱਲ ਇੱਥੇ ਤੱਕ ਸੀਮਤ ਨਹੀਂ ਰਹੀ।
ਹੂੰ
ਬਾਅਦ ਦੇ ਵਿੱਚ ਕਲੇਰ ਹੋਰਾਂ ਦਾ ਕਹਿਣਾ ਇਹ ਆ ਕਿ ਉਹਨਾਂ ਦੇ ਨੰਬਰ ਤੇ ਇੱਕ ਕਾਲ ਆਉਂਦੀ ਆ ਤੇ ਕਾਲ ਕਰਨ ਵਾਲਾ ਵੀ ਠਾ ਠਾ ਗਾਲਾਂ ਵਰਾ ਦਿੰਦਾ।
ਹੂੰ ਹੂੰ
ਉਹ ਗਾਲਾਂ ਵਾਲੀ ਕਲਿੱਪ ਨਹੀਂ ਹੈਗੀ, ਉਸ ਤੋਂ ਪਹਿਲਾਂ ਵਾਲੀ ਕਲਿੱਪ ਨਹੀਂ ਹੈਗੀ।
ਜੀ।
ਉਹਨਾਂ ਦਾ ਕਹਿਣਾ ਕਿ ਉਸ ਵੇਲੇ ਕਿਉਂਕਿ WhatsApp ਕਾਲ ਸੀਗੀ ਤਾਂ ਦੂਜਾ ਫੋਨ ਕੱਢਦੇ ਕਰਦੇ ਦੇਰ ਹੋ ਗਈ ਤੇ ਜਿੱਥੋਂ ਕੁ ਤੱਕ ਦੀ ਇਹ ਗੱਲ ਹੈ ਵੀ ਉੱਥੋਂ ਉਹ ਰਿਕਾਰਡਿੰਗ ਸ਼ੁਰੂ ਹੁੰਦੀ ਹੈ।
ਹੂੰ ਜੀ। ਜੀ।
ਤਾਂ ਉਹਨਾਂ ਦਾ ਕਹਿਣਾ ਕਿ ਇਹ ਜਤਿੰਦਰ ਸਿੰਘ ਭੰਗੂ ਸੀਗੇ ਜਿਹੜੇ ਮੰਡੀ ਬੋਰਡ ਦੇ ਬਹੁਤ ਨਾਮੀ ਬੰਦੇ ਆ, ਵੱਡੇ ਆ, ਇੰਜੀਨੀਅਰ ਹੈ, ਚੀਫ ਹੈ ਪੂਰੇ, ਕਹਿ ਲਓ ਕਿ ਬੌਸ ਹੈ ਇਸ ਵੇਲੇ।
ਹੂੰ ਜੀ। ਹੂੰ
ਹੁਣ ਜਦੋਂ ਇਹ ਆਡੀਓ ਵਾਇਰਲ ਹੋਈ, ਉਸ ਤੋਂ ਬਾਅਦ ਸ਼ਿਕਾਇਤ ਹੋ ਗਈ।
ਜੀ।
ਅਰਸ਼ਦੀਪ ਕਲੇਰ ਹੋਰੀ ਕਹਿੰਦੇ ਆ ਕਿ ਜੇ ਤੇ ਕਾਰਵਾਈ ਸਰਕਾਰ ਨੇ ਕਰ ਦਿੱਤੀ, ਹੁਣ ਤੱਕ ਤੇ ਕੀਤੀ ਨਹੀਂ, ਫਿਰ ਤਾਂ ਠੀਕ ਆ ਕਿ ਭਾਈ ਤੁਸੀਂ ਮੀਟਿੰਗਾਂ ਕਰਵਾ ਰਹੇ ਹੋ, ਖੁਦ ਐਡਮਿਟ ਕਰ ਰਹੇ ਨੇ ਬਰਾੜ ਸਾਹਿਬ ਕਿ ਹਾਂ ਅਸੀਂ ਉੱਥੇ ਗਏ ਸੀਗੇ, ਮਿਲੇ ਆ, ਪਰ ਏਜੰਸੀਆਂ ਵਾਲੀ ਕਿਹੜੀ ਗੱਲ ਆ ਵੀ ਤੁਹਾਡਾ ਵੀ ਤਾਂ ਉੱਥੇ ਅਹੁਦੇਦਾਰ ਪੀਰ ਮੁਹੰਮਦ ਸੀਗਾ, ਏਜੰਸੀਆਂ ਕਿੱਥੇ ਆ?
ਹੂੰ। ਜੀ। ਹੂੰ। ਹੂੰ।
ਉਹਨਾਂ ਨੇ ਆਪਣਾ ਆਰਗੂਮੈਂਟ ਦਿੱਤਾ। ਪਰ ਇਹ ਕਹਿੰਦੇ ਆ ਕਿ ਬਈ ਜੇਕਰ ਸਰਕਾਰ ਨੇ ਕੁਝ ਕੀਤਾ ਤੇ ਠੀਕ ਹੈ, ਨਹੀਂ ਤਾਂ ਅਸੀਂ ਹਾਈ ਕੋਰਟ ਜਾਵਾਂਗੇ, ਕਿਉਂਕਿ ਉਹ ਪੇਸ਼ੇ ਤੋਂ ਵਕੀਲ ਨੇ।
ਜੀ। ਹੂੰ।
ਇਸ ਸਾਰੇ ਪ੍ਰਕਰਨ ਦੇ ਦੌਰਾਨ ਅਸੀਂ ਭੰਗੂ ਸਾਹਿਬ ਨਾਲ ਵੀ ਗੱਲ ਕੀਤੀ।
ਹੂੰ।
ਉਹਨਾਂ ਨੇ ਕਿਹਾ ਕਿ ਹਾਂ ਮੈਂ ਕਾਲ ਕੀਤੀ ਆ, ਮੈਨੂੰ ਗੁੱਸਾ ਸੀ।
ਜੀ।
ਗੁੱਸਾ ਕਿਸ ਗੱਲ ਦਾ? ਉਹ ਕਹਿੰਦੇ ਆ ਕਿ ਅਰਸ਼ਦੀਪ ਸਿੰਘ ਕਲੇਰ ਹੋਰਾਂ ਦੇ ਪਿਤਾ ਜੀ ਜਿਹੜੇ ਸੀਗੇ ਉਹ ਵੀ ਐਡਵੋਕੇਟ ਸੀ, ਉਹ ਸੈਣੀ ਵਰਗਿਆਂ ਦੇ ਕੇਸ ਲੜਦੇ ਰਹੇ।
ਹੂੰ। ਜੀ।
ਅਸੀਂ ਸਿੱਖ ਮੂਵਮੈਂਟ ਚੋਂ ਆਏ ਹਾਂ, ਦੁੱਖ ਹੈ ਇਸ ਗੱਲ ਦਾ।
ਹੂੰ।
ਤੇ ਮੈਂ ਫੋਨ ਲਾ ਲਿਆ, ਪਰ ਕੋਈ ਮੰਦਾ ਚੰਗਾ ਨਹੀਂ ਕਿਹਾ, ਸਿਰਫ ਤੇ ਸਿਰਫ ਆਬਜੈਕਸ਼ਨ ਇਸ ਗੱਲ ਦਾ ਸੀਗਾ ਕਿ ਹੁਣ ਤੁਸੀਂ ਸਾਡੇ ਮਹਿਕਮੇ ਦੀ ਬਦਨਾਮੀ ਕਰ ਰਹੇ ਹੋ, ਵੀ ਤੁਹਾਡੇ ਤੇ ਡੈਫਾਮੇਸ਼ਨ ਪਾਵਾਂਗੇ।
ਜੀ। ਹੂੰ।
ਮਤਲਬ ਕਿ ਕਾਲ ਆਈ ਸੀ, ਪਰ ਇਹਨਾਂ ਨੇ ਏ ਆਈ ਰਾਹੀਂ ਉਹ ਵੀਡੀਓ ਇਸ ਤਰ੍ਹਾਂ ਮਤਲਬ ਕਿ ਐਡਿਟ ਕਰ ਲਿਆ ਜਾਂ ਜਨਰੇਟ ਕਰ ਦਿੱਤਾ ਜੀ।
ਹੂੰ। ਇਹ ਵੀ ਇਹ ਵੀ ਮਸਲਾ ਹੈ।
ਇਹ ਉਹਨਾਂ ਦਾ ਪੱਖ ਹੈ। ਨਹੀਂ, ਮੈਂ ਉਹਨਾਂ ਨੂੰ ਕਿਹਾ ਸੀ ਕਿ ਫਿਰ ਕੀ ਤੁਸੀਂ ਮਾਮਲਾ ਦਰਜ ਕਰਵਾਓਗੇ ਕਲੇਰ ਸਾਹਿਬ ਤੇ?
ਹੂੰ। ਜੀ।
ਤਾਂ ਉਹਨਾਂ ਦਾ ਜਵਾਬ ਸੀਗਾ ਕਿ ਦੇਖੋ ਜੀ, ਉਹਦੇ ਵਾਸਤੇ ਸਾਨੂੰ ਸਰਕਾਰ ਤੋਂ ਪ੍ਰਵਾਨਗੀ ਲੈਣੀ ਪਵੇਗੀ,
ਹੂੰ।
ਤੇ ਜੇ ਸਰਕਾਰ ਦੇਵੇਗੀ ਪ੍ਰਵਾਨਗੀ ਤੇ ਅਸੀਂ ਵੀ ਸ਼ਿਕਾਇਤ ਦਰਜ ਕਰਵਾਵਾਂਗੇ।
ਜੀ।
ਗੱਲਾਂ ਉਹਨਾਂ ਨੇ ਵਾਹਵਾ ਕੀਤੀਆਂ। ਕਿਉਂ? ਕਿਉਂਕਿ ਦੇਖੋ, ਕੱਲਾ ਅਕਾਲੀਆਂ ਦਾ ਹੀ ਮਸਲਾ ਨਹੀਂ, ਜਿਵੇਂ ਹੀ ਇਹ ਆਡੀਓ ਵਾਇਰਲ ਹੁੰਦੀ ਆ, ਗੁਰਪ੍ਰੀਤ ਸਿੰਘ ਹਰੀਨੋ ਨੂੰ ਜੋ ਸਪੋਰਟ ਕਰਦੇ ਨੇ ਜਾਂ ਕਹਿ ਲਓ ਕਿ ਉਧਰ ਸਮਰਥਨ ਦਿੰਦੇ ਨੇ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਇਸ ਮਾਮਲੇ ਨੂੰ ਉਛਾਲਿਆ।
ਜੀ। ਹੂੰ।
ਦੂਜੇ ਪਾਸੇ ਇਹ ਵੀ ਬੜਾ ਮੈਸੇਜ ਘੁੰਮੇ ਕਿ ਭੰਗੂ ਸਾਹਿਬ ਜਿਹੜੇ ਆ ਉਹ ਏਜੰਸੀਆਂ ਲਈ ਕੰਮ ਕਰਦੇ ਆ, ਤੇ ਇੱਕ ਆਪਰੇਸ਼ਨ ਤਹਿਤ ਹੀ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਮੇਨ ਸਟ੍ਰੀਮ 'ਚ ਲਿਆਂਦਾ ਹੈ।
ਜੀ। ਹੂੰ। ਜੀ।
ਤੇ ਇਸ ਤੋਂ ਇਲਾਵਾ ਕਿ ਭਾਈ ਜਿਸ ਦਿਨ ਅੰਮ੍ਰਿਤਪਾਲ ਸਿੰਘ ਸਰੈਂਡਰ ਕਰਦੇ ਆ, ਵੀ ਉਸ ਵੇਲੇ ਵੀ ਜਤਿੰਦਰ ਸਿੰਘ ਭੰਗੂ ਉੱਥੇ ਸਨ।
ਹੂੰ।
ਚਲੋ ਭੰਗੂ ਸਾਹਿਬ ਨਾਲ ਗੱਲਾਂ ਬਾਤਾਂ ਜਦੋਂ ਖੁੱਲੀਆਂ ਤਾਂ ਫਿਰ ਇਹ ਓਬਵੀਅਸ ਸੀਗਾ ਕਿ ਅਸੀਂ ਸਵਾਲ ਕਰਨੇ ਸੀਗੇ।
ਹੂੰ। ਜੀ।
ਉਹਨਾਂ ਨੇ ਇੱਕ ਇੱਕ ਕਰਕੇ ਇਹਨਾਂ ਚੀਜ਼ਾਂ ਦਾ ਜਵਾਬ ਦਿੱਤਾ। ਉਹਨਾਂ ਦਾ ਵਰਸ਼ਨ ਜੇ ਆਪਾਂ ਕੋਟ ਕਰ ਦਈਏ ਤਾਂ ਕਿ ਗੱਲ ਕਲੀਅਰ ਹੋ ਜਾਏਗੀ।
ਜੀ। ਹੂੰ।
ਉਹ ਕਹਿੰਦੇ ਕਿ ਦੇਖੋ, ਉਹਨਾਂ ਦਾ ਜਿਹੜਾ ਸ਼ਬਦ ਸੀ ਉਹੀ ਮੈਂ ਹੂਬਹੂ ਇੱਥੇ ਬੋਲਾਂਗਾ।
ਜੀ।
ਉਹ ਕਹਿੰਦੇ ਕਿ ਜਿਹੜੇ ਬੰਦੇ ਸਾਡੇ ਵਰਗੇ ਆ, ਅਸੀਂ ਧਾਰ ਨਹੀਂ ਮਾਰਦੇ ਏਜੰਸੀਆਂ ਤੇ।
ਗੱਲ ਨਿਬੇੜਤੀ।
ਜੀ।
ਮੈਂ ਕਿਹਾ ਜੀ ਸਰੈਂਡਰ ਵੇਲੇ ਤੁਸੀਂ ਉੱਥੇ ਸੀ? ਕਹਿੰਦੇ ਹਾਂਜੀ ਹੈਗਾ ਸੀ, ਕਿਉਂਕਿ ਉਸ ਦਿਨ ਸੰਪਟ ਪਾਠ ਰਖਾਇਆ ਸੀ ਅਸੀਂ ਉੱਥੇ, ਭੋਗ ਪੈਣਾ ਸੀਗਾ, ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ।
ਹੂੰ। ਜੀ। ਮਤਲਬ ਕਲੀਅਰ ਗੱਲ ਉਹਨਾਂ ਨੇ ਦੱਸੀ ਕਿ ਮੈਂ ਸੀ।
ਹਾਂਜੀ, ਉਹ ਕਹਿੰਦੇ ਸੀਗਾ।
ਜੀ।
ਤੀਸਰੀ ਚੀਜ਼ ਕਿ ਬਈ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਦੀ ਕੰਪੇਨ 'ਚ ਹਿੱਸਾ ਲਿਆ?
ਹੂੰ।
ਉਹ ਕਹਿੰਦੇ ਜੀ ਨਹੀਂ, ਮੈਂ ਕੋਈ ਕੰਪੇਨ ਕਰਤਾ ਨਹੀਂ ਸੀਗਾ। ਦੋਸ਼ ਲੱਗਦੇ ਆ ਨਾ ਕਿ ਕੰਪੇਨ ਨੂੰ ਵੀ ਬੈਕਡੋਰ ਰਾਹੀਂ ਕਿਸੇ ਨੇ ਜੇ ਸਪੋਰਟ ਕੀਤਾ ਸਭ ਤੋਂ ਤਾਂ ਭੰਗੂ ਸਾਹਿਬ ਨੇ।
ਜੀ। ਹੂੰ।
ਉਹ ਕਹਿੰਦੇ ਕਿ ਨਹੀਂ, ਅਜਿਹਾ ਨਹੀਂ, ਇਹ ਬਿਲਕੁਲ ਗੱਲ ਨਿਰਮੂਲ ਹੈ।
ਜੀ।
ਮੈਂ ਕਿਹਾ ਜੀ ਕਿ ਧਰਨਾ ਜਿਹੜਾ ਅੰਮ੍ਰਿਤਸਰ ਲੱਗਾ ਸੀਗਾ ਉਹਦੇ ਬਾਰੇ ਤੁਹਾਡੇ ਤੇ ਦੋਸ਼ ਲੱਗਦਾ ਕਥਿਤ ਤੌਰ ਤੇ ਕਿ ਤੁਸੀਂ ਸਪਾਂਸਰ ਕਰ ਰਹੇ ਸੀ, ਤੁਸੀਂ ਚਲਾ ਰਹੇ ਸੀ ਸਭ ਕੁਝ।
ਹੂੰ। ਜੀ।
ਉਹ ਕਹਿੰਦੇ ਨਹੀਂ, ਐਸਾ ਕੁਝ ਨਹੀਂ। ਉਹਨਾਂ ਨੇ ਇਹਨਾਂ ਗੱਲਾਂ ਤੇ ਇਨਕਾਰ ਕੀਤਾ ਭੰਗੂ ਸਾਹਿਬ ਨੇ ਕਿ ਨਾ ਮੈਂ ਅੰਮ੍ਰਿਤਪਾਲ ਸਿੰਘ ਵਾਸਤੇ ਕੋਈ ਕੰਪੇਨ ਚਲਾਈ ਆ ਤੇ ਨਾ ਹੀ ਮੈਂ ਕੋਈ ਧਰਨਾ ਸਪਾਂਸਰ ਕੀਤਾ।
ਹੂੰ। ਜੀ।
ਪਰ ਗੁਰਪ੍ਰੀਤ ਸਿੰਘ ਹਰੀਨੌ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਦੁੱਖ ਮੈਨੂੰ ਵੀ ਬਹੁਤ ਆ, ਦੁੱਖ ਬਹੁਤ ਆ ਕਿ ਉਹ ਨੌਜਵਾਨ ਠੀਕ ਆ, ਚਲੋ ਕੁਝ ਮਤਭੇਦ ਹੋ ਗਏ, ਤੇ ਜੋ ਅੰਮ੍ਰਿਤਪਾਲ ਸਿੰਘ ਦਾ ਐਂਟੀ ਧੜਾ ਸੀਗਾ ਬਈ ਇਹ ਉਹਨਾਂ ਵੱਲ ਹੋ ਗਿਆ ਜਾਂ ਉਹਨਾਂ ਦੀ ਹਾਂ 'ਚ ਹਾਂ ਜਾਂ ਉਹਨਾਂ ਦੇ ਅਨੁਸਾਰ, ਪਰੰਤੂ ਫਿਰ ਵੀ ਉਹ ਕੌਮ ਦੀ ਗੱਲ ਕਰਦਾ ਸੀਗਾ, ਇਸ ਕਰਕੇ ਸਾਨੂੰ ਵੀ ਦੁੱਖ ਹੈ।
ਹੂੰ। ਜੀ। ਹੂੰ ਹੂੰ। ਜੀ।
ਮੈਂ ਇਸ ਤੋਂ ਵੱਧ ਕੀ ਕਹਿਣਾ।
ਚਲੋ ਮਤਭੇਦ ਵੱਖਰੀ ਗੱਲ ਹੈ, ਪਰ ਕਿਸੇ ਦੀ ਜਾਨ ਚਲੀ ਜਾਣਾ।
ਆ ਉਹਨਾਂ ਦੇ ਜਵਾਬ ਸਨ। ਪਰ ਹੁਣ ਇੱਥੇ ਸਰਕਾਰ ਨੂੰ ਕੁਝ ਨਾ ਕੁਝ ਕਰਨਾ ਪਊਗਾ।
ਜੀ।
ਕਿਉਂ? ਕਿਉਂਕਿ ਜੇ ਨਹੀਂ ਕਰਦੇ ਤਾਂ ਇਹ ਮਾਮਲਾ ਹਾਈ ਕੋਰਟ 'ਚ ਚਲਾ ਜਾਏਗਾ।
ਹੂੰ।
ਹਾਈ ਕੋਰਟ ਦੇ ਵਿੱਚ ਤੇ ਕੀ ਕੁਝ ਹੋ ਰਿਹਾ ਸਭਨਾਂ ਨੂੰ ਪਤਾ ਹੈ।
ਜੀ।
ਆ ਕਰਨਲ ਮਾਮਲੇ 'ਚ ਆਈ ਪਈ ਆ ਮੇਰੇ ਕੋਲੇ ਅਪਡੇਸ਼ਨ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਰਕਾਰ ਹੁਣ ਕਸੂਤੀ ਕਰਦੀ ਆ
ਹੂੰ।
ਕਿ ਇੱਕ ਪਾਸੇ ਮੀਟਿੰਗਾਂ ਦੀ ਜਿਹੜੀ ਗੱਲ ਹੈ, ਭੰਗੂ ਸਾਹਿਬ ਕਹਿੰਦੇ ਕਿ ਦੇਖੋ ਉੱਥੇ ਆ ਗਏ, ਬਰਾੜ ਸਾਹਿਬ ਨੂੰ ਮੈਂ ਬਹੁਤਾ ਨਹੀਂ ਸੀ ਜਾਣਦਾ, ਹਾਂ ਪੀਰ ਮੁਹੰਮਦ ਮਿੱਤਰ ਸੀ, ਮੈਂ ਫਿਰ ਚਾਹ ਪਾਣੀ ਨਾ ਪੁੱਛਦਾ ਉਹਨਾਂ ਨੂੰ,
ਹੂੰ। ਜੀ। ਹੂੰ।
ਮੇਰਾ ਫਰਜ਼ ਸੀਗਾ।
ਜੀ।
ਅਸੀਂ ਪਹਿਲਾਂ ਕਿਉਂਕਿ ਫੈਡਰੇਸ਼ਨ 'ਚ ਕੰਮ ਕਰਦੇ ਰਹੇ ਹਾਂ, ਉਸ ਵੇਲੇ ਹਰੇਕ ਸਿੱਖ ਨੌਜਵਾਨ ਤਕਰੀਬਨ ਫੈਡਰੇਸ਼ਨ ਨਾਲ ਜੁੜਿਆ, ਅਸੀਂ ਪੁਰਾਣੇ ਵਾਕਫਕਾਰ ਸੀ ਤੇ ਗੱਲਾਂ ਬਾਤਾਂ ਹੋਈਆਂ ਨੇ, ਪਰ ਕੋਈ ਆਫੀਸ਼ੀਅਲੀ ਮੀਟਿੰਗ ਜਾਂ ਸਪਾਂਸਰਡ ਮੀਟਿੰਗ ਅਸੀਂ ਨਹੀਂ ਕਰਵਾਈ।
ਹੂੰ ਹੂੰ। ਜੀ। ਜੀ।
ਇਹ ਉਹਨਾਂ ਦਾ ਪੱਖ ਸੀ।
ਹੂੰ।
ਪਰ ਹੁਣ ਸਰਕਾਰ ਨੂੰ ਪਹਿਲਾਂ ਤੇ ਇਹ ਦੇਖਣਾ ਪਏਗਾ ਨਾ ਕਿ ਜਾਂਚ ਪੜਤਾਲ ਕਰਵਾਓ ਕਿ ਆਡੀਓ ਸਹੀ ਹੈ, ਕਿਉਂਕਿ ਆਡੀਓ ਦੇ ਵਿੱਚ ਜੋ ਸ਼ਬਦਾਵਲੀ ਚਾਹੇ ਉਹ ਕਿਸੇ ਨੇ ਭਰੀ ਹੈ ਤੇ ਚਾਹੇ ਕਿਸੇ ਨੇ ਸੱਚ ਬੋਲੀ ਹੈ, ਉਹ ਸ਼ਬਦਾਵਲੀ ਇਸ ਤਰ੍ਹਾਂ ਦੀ ਹੈ ਕਿ ਨਾ ਸਿਰਫ ਇਹ ਕਿਹਾ ਜਾ ਰਿਹਾ ਹੈ ਕਿ ਬਈ ਮੈਂ ਅੰਮ੍ਰਿਤਪਾਲ ਸਿੰਘ ਦਾ ਬੰਦਾ, ਬਲਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਹ ਮਾਰੇ ਆ, ਚਾਰ ਹੋਰ ਮਾਰਨੇ ਆ, ਸਿੱਧੇ ਤੌਰ ਤੇ ਧਮਕੀ ਆ ਉਹਦੇ ਵਿੱਚ।
ਹੂੰ। ਜੀ। ਹੂੰ। ਹੂੰ। ਜੀ। ਹੂੰ, ਬਿਲਕੁਲ। ਜੀ।
ਜਾਂਚ ਪੜਤਾਲ ਕਰਵਾਵੇ ਸਰਕਾਰ।
ਬਿਲਕੁਲ।
ਜੇ ਉਹ ਆਡੀਓ ਜਿਹੜੀ ਆ ਉਹ ਕਿਸੇ ਨੇ ਫਰਜ਼ੀ ਤੌਰ ਤੇ ਤਿਆਰ ਕੀਤੀ ਆ ਤਾਂ ਉਹ ਤਾਂ ਫਿਰ ਤੁਹਾਡੀ ਵਿਰੋਧੀ ਧਿਰ 'ਚ ਹੀ ਹੋਇਆ, ਤਾਂ ਤੁਸੀਂ ਕਾਰਵਾਈ ਕਰੋ, ਤੁਹਾਨੂੰ ਤਾਂ ਸੌਖਿਆ ਹੋ ਜਾਏਗਾ।
ਹੂੰ। ਜੀ। ਬਿਲਕੁਲ।
ਤੁਸੀਂ ਤੇ ਇੱਕ ਬੰਦੇ ਦੀ ਹੋਰ ਦੀ ਸੰਘੀ ਘੁੱਟ ਸਕਦੇ ਹੋ।
ਹੂੰ ਇੱਕ ਹੋਰ ਮੌਕਾ ਮਿਲਦਾ ਤੁਹਾਨੂੰ।
ਤੇ ਜੇ ਨਹੀਂ ਤਾਂ ਫਿਰ ਜਾਂਚ ਪੜਤਾਲ ਜਿਹੜੀ ਅੱਗੇ ਵਧਾਉਣੀ ਪਊਗੀ ਤੁਹਾਨੂੰ, ਕਿਉਂਕਿ ਸਰਵਿਸ ਰੂਲਸ ਦੇ ਮੁਤਾਬਕ ਤੁਸੀਂ ਇਦਾਂ ਨਹੀਂ ਕਰ ਸਕਦੇ।
ਹੂੰ ਜੀ।
ਤੁਸੀਂ ਕਿਸੇ ਵਾਸਤੇ ਮਤਲਬ ਕਿ ਕੋਈ ਕੰਪੇਨ ਨਹੀਂ ਕਰ ਸਕਦੇ, ਕਿਸੇ ਨਾਲ ਸਿੱਧੇ ਜੁੜ ਨਹੀਂ ਸਕਦੇ।
ਹੂੰ
ਇਹ ਸਭ ਕੁਝ ਸਰਵਿਸ ਰੂਲਸ ਦੇ ਅਗੇਂਸਟ ਹੈ ਨਾ।
ਜੀ। ਜੀ ਜੀ।
ਤਾਂ ਇਸ ਕਰਕੇ ਖਲਾਰਾ ਪੈ ਗਿਆ। ਹੁਣ ਸਰਕਾਰ ਵਾਸਤੇ ਇਮਤਿਹਾਨ ਦੀ ਘੜੀ ਹੋਏਗੀ ਕਿ ਇਹਦਾ ਨਿਤਾਰਾ ਕਿਵੇਂ ਕੀਤਾ ਜਾਵੇ, ਕਿ ਜੇਕਰ ਤੁਹਾਡੇ ਅਧਿਕਾਰੀ ਦੀ ਆਡੀਓ ਨਹੀਂ ਹੈ ਤਾਂ ਜਾਂਚ ਪੜਤਾਲ ਕਰਕੇ ਉਸ ਨੂੰ ਸਿੱਧ ਕਰ ਦਿਓ, ਤੇ ਜੇ ਹੈ ਤਾਂ ਫਿਰ ਤਾਂ ਉਹ ਨਿਯਮਾਂ ਦੇ ਉਲਟ ਹੈ ਕਿ ਨਹੀਂ, ਉਹ ਤੁਸੀਂ ਉਹ ਦੱਸ ਦਿਓ।
ਹੂੰ ਜੀ ਜੀ। ਹੂੰ ਹੂੰ
ਇਸ ਵਾਸਤੇ ਸਰਕਾਰ ਇਸ ਮਾਮਲੇ 'ਚ ਵੀ ਕਸੂਤੀ ਕਰ ਰਹੀ ਆ। ਕਿਉਂ? ਕਿਉਂਕਿ ਅਕਾਲੀਆਂ ਨੇ ਨਾ ਸਿਰਫ ਡੀਜੀਪੀ ਕੋਲ ਸ਼ਿਕਾਇਤ ਕੀਤੀ ਹੈ, ਬਲਕਿ ਸਾਡੇ ਕੋਲ ਉਹਨਾਂ ਨੇ ਕਹਿ ਦਿੱਤਾ ਕਿ ਇਸ ਮਾਮਲੇ 'ਚ ਅਸੀਂ ਇਹ ਆਡੀਓ ਲੈ ਕੇ ਚੁੱਪ ਨਹੀਂ ਬੈਠਣ ਵਾਲੇ, ਅਸੀਂ ਹਾਈ ਕੋਰਟ 'ਚ ਮੂਵ ਹੋ ਜਾਵਾਂਗੇ।
ਹੂੰ ਜੀ। ਹੂੰ
ਅੱਜ ਤੱਕ ਦਾ ਦਿਨ ਆ, ਸਰਕਾਰ ਜਾਂ ਤਾਂ ਕਾਰਵਾਈ ਕਰੇ ਜਾਂ ਕਾਰਵਾਈ ਦਾ ਕੋਈ ਠੋਸ ਭਰੋਸਾ ਦੇਵੇ, ਨਹੀਂ ਤਾਂ ਅਸੀਂ ਕੱਲ ਨੂੰ ਫਿਰ ਆਪਣਾ ਰੁਖ ਜਿਹੜਾ ਹਾਈ ਕੋਰਟ ਵੱਲ ਕਰ ਲਵਾਂਗੇ।
ਜੀ। ਹੂੰ
ਸੋ ਇਹ ਆਡੀਓ ਦਾ ਰੌਲਾ ਹੈ।
ਮਤਲਬ
ਆਡੀਓ ਕੋਈ ਕਹਿ ਲਓ ਕਿ ਛੋਟੀ ਮੋਟੀ ਨਹੀਂ, ਆਡੀਓ ਕਾਫੀ ਕਹਿ ਲਓ ਕਿ ਸਨਸਨੀਖੇਜ਼ ਬਣ ਗਈ।
ਹੂੰ ਉਹ ਸਨਸਨੀਖੇਜ਼ ਹੈ, ਵੱਡੇ ਨਾਮ ਹੈ ਵਿੱਚ ਤੇ ਔਰ ਵੱਡੇ ਖੁਲਾਸੇ ਵੀ ਹੋ ਸਕਦੇ ਆ ਜੇ ਇਸ ਕਿਸੇ ਤਰ੍ਹਾਂ ਦੀ।
ਹਾਂਜੀ ਹਾਂਜੀ, ਭੰਗੂ ਸਾਹਿਬ ਅੱਗੇ ਵੀ ਚਰਚਾ ਚ ਆਏ ਨੇ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਬਹੁਤ ਵਾਰੀਆਂ ਇਹ ਚਰਚਾਵਾਂ ਜਿਹੜੀਆਂ ਹੁੰਦੀਆਂ ਨੇ, ਪਰ ਉਦੋਂ ਮੀਡੀਆ ਅਣਗੌਲਿਆਂ ਕਰ ਦਿੰਦਾ।
ਜੀ।
ਪਰ ਜਿਵੇਂ ਹੀ ਆਡੀਓ ਵਾਇਰਲ ਹੋਈ, ਮਾਮਲਾ ਹਾਈ ਪ੍ਰੋਫਾਈਲ ਬਣ ਗਿਆ, ਤਾਂ ਫਿਰ ਅੱਜ ਤਾਂ ਤੁਸੀਂ ਦੇਖੋਗੇ ਤਾਂ ਐਚ ਟੀ ਵਰਗਿਆਂ 'ਚ ਵੀ ਇਹ ਆਡੀਓ ਦੀ ਜਿਹੜੀ ਖਬਰ ਲੱਗੀ ਹੋਈ ਹੈ।
ਜੀ ਜੀ ਜੀ।